ਤਾਂ ਲੁਧਿਆਣਾ ਦੇ ਥਾਣਾ ਲਾਡੋਵਾਲ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਹਬੜਾ ਦੇ ਮੁੱਖ ਬਾਜ਼ਾਰ ਦੇ ਵਿੱਚ ਇੱਕ ਲੜਕੀ ਨੇ ਬੇਮਿਸਾਲ ਹਿੰਮਤ ਦੀ ਮਿਸਾਲ ਕਾਇਮ ਕੀਤੀ ਹੈ। ਮਨੀ ਟ੍ਰਾਂਸਫਰ ਦੀ ਦੁਕਾਨ ਉੱਤੇ ਆਏ ਇੱਕ ਹਥਿਆਰਬੰਦ ਲੁਟੇਰੇ ਨੂੰ ਲੜਕੀ ਨੇ ਨਾ ਸਿਰਫ ਨਾਕਾਮ ਕੀਤਾ, ਸਗੋਂ ਉਸ ਨੂੰ ਆਪਣਾ ਚਾਕੂ ਛੱਡ ਕੇ ਭੱਜਣ ਦੇ ਲਈ ਮਜਬੂਰ ਵੀ ਕਰ ਦਿੱਤਾ। ਇਹ ਸਾਰੀ ਵਾਰਦਾਤ CCTV ਫੁਟੇਜ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਹੁਣ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਲੁਟੇਰਾ ਮੂੰਹ ਢੱਕ ਕੇ, ਹੱਥ ਦੇ ਵਿੱਚ ਹਥਿਆਰ ਚਾਕੂ ਫੜ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ। ਉਸ ਸਮੇਂ ਦੁਕਾਨ ਦੇ ਵਿੱਚ ਸੋਨੀ ਵਰਮਾ ਨਾਂ ਦੀ ਲੜਕੀ ਮੌਜੂਦ ਸੀ, ਜੋ ਆਪਣੇ ਫੋਨ ਉੱਤੇ ਕੰਮ ਕਰ ਰਹੀ ਸੀ। ਲੁਟੇਰੇ ਨੇ ਅੰਦਰ ਆਉਂਦੇ ਸਾਰ ਹੀ ਸੋਨੀ ਵੱਲ ਚਾਕੂ ਤਾਣਿਆ ਤੇ ਕਾਲਾ ਲਿਫਾਫਾ ਲਹਿਰਾਉਂਦੇ ਹੋਏ ਧਮਕੀ ਦਿੱਤੀ ਕਿ ਸਾਰਾ ਕੈਸ਼ ਇਸ ਦੇ ਵਿੱਚ ਪਾ ਦੇਵੇ। ਜਿਵੇਂ ਹੀ ਲੁਟੇਰੇ ਨੇ ਗੱਲੇ ਦੇ ਵਿੱਚ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਲੜਕੀ ਨੇ ਬਿਨਾਂ ਕਿਸੇ ਦੇਰੀ ਤੇ ਫੁਰਤੀ ਵਿਖਾਉਂਦਿਆਂ ਹੋਇਆਂ ਲੁਟੇਰੇ ਨੂੰ ਸਿਰ ਤੋਂ ਜਕੜ ਲਿੱਤਾ। ਕਰੀਬ 5 ਤੋਂ 7 ਸੈਕਿੰਡ ਦੇ ਅੰਦਰ ਤਾਂ ਲੁਧਿਆਣਾ ਦੇ ਥਾਣਾ ਲਾਡੋਵਾਲ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਹਬੜਾ ਦੇ ਮੁੱਖ ਬਾਜ਼ਾਰ ਦੇ ਵਿੱਚ ਇੱਕ ਲੜਕੀ ਨੇ ਬੇਮਿਸਾਲ ਹਿੰਮਤ ਦੀ ਮਿਸਾਲ ਕਾਇਮ ਕੀਤੀ ਹੈ। ਮਨੀ ਟ੍ਰਾਂਸਫਰ ਦੀ ਦੁਕਾਨ ਉੱਤੇ ਆਏ ਇੱਕ ਹਥਿਆਰਬੰਦ ਲੁਟੇਰੇ ਨੂੰ ਲੜਕੀ ਨੇ ਨਾ ਸਿਰਫ ਨਾਕਾਮ ਕੀਤਾ, ਸਗੋਂ ਉਸ ਨੂੰ ਆਪਣਾ ਚਾਕੂ ਛੱਡ ਕੇ ਭੱਜਣ ਦੇ ਲਈ ਮਜਬੂਰ ਵੀ ਕਰ ਦਿੱਤਾ। ਇਹ ਸਾਰੀ ਵਾਰਦਾਤ CCTV ਫੁਟੇਜ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਹੁਣ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਲੁਟੇਰਾ ਮੂੰਹ ਢੱਕ ਕੇ, ਹੱਥ ਦੇ ਵਿੱਚ ਹਥਿਆਰ ਚਾਕੂ ਫੜ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ। ਉਸ ਸਮੇਂ ਦੁਕਾਨ ਦੇ ਵਿੱਚ ਸੋਨੀ ਵਰਮਾ ਨਾਂ ਦੀ ਲੜਕੀ ਮੌਜੂਦ ਸੀ, ਜੋ ਆਪਣੇ ਫੋਨ ਉੱਤੇ ਕੰਮ ਕਰ ਰਹੀ ਸੀ। ਲੁਟੇਰੇ ਨੇ ਅੰਦਰ ਆਉਂਦੇ ਸਾਰ ਹੀ ਸੋਨੀ ਵੱਲ ਚਾਕੂ ਤਾਣਿਆ ਤੇ ਕਾਲਾ ਲਿਫਾਫਾ ਲਹਿਰਾਉਂਦੇ ਹੋਏ ਧਮਕੀ ਦਿੱਤੀ ਕਿ ਸਾਰਾ ਕੈਸ਼ ਇਸ ਦੇ ਵਿੱਚ ਪਾ ਦੇਵੇ। ਜਿਵੇਂ ਹੀ ਲੁਟੇਰੇ ਨੇ ਗੱਲੇ ਦੇ ਵਿੱਚ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਲੜਕੀ ਨੇ ਬਿਨਾਂ ਕਿਸੇ ਦੇਰੀ ਤੇ ਫੁਰਤੀ ਵਿਖਾਉਂਦਿਆਂ ਹੋਇਆਂ ਲੁਟੇਰੇ ਨੂੰ ਸਿਰ ਤੋਂ ਜਕੜ ਲਿੱਤਾ। ਕਰੀਬ 5 ਤੋਂ 7 ਸੈਕਿੰਡ ਦੇ ਅੰਦਰ ਤਾਂ ਲੁਧਿਆਣਾ ਦੇ ਥਾਣਾ ਲਾਡੋਵਾਲ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਹਬੜਾ ਦੇ ਮੁੱਖ ਬਾਜ਼ਾਰ ਦੇ ਵਿੱਚ ਇੱਕ ਲੜਕੀ ਨੇ ਬੇਮਿਸਾਲ ਹਿੰਮਤ ਦੀ ਮਿਸਾਲ ਕਾਇਮ ਕੀਤੀ ਹੈ। ਮਨੀ ਟ੍ਰਾਂਸਫਰ ਦੀ ਦੁਕਾਨ ਉੱਤੇ ਆਏ ਇੱਕ ਹਥਿਆਰਬੰਦ ਲੁਟੇਰੇ ਨੂੰ ਲੜਕੀ ਨੇ ਨਾ ਸਿਰਫ ਨਾਕਾਮ ਕੀਤਾ, ਸਗੋਂ ਉਸ ਨੂੰ ਆਪਣਾ ਚਾਕੂ ਛੱਡ ਕੇ ਭੱਜਣ ਦੇ ਲਈ ਮਜਬੂਰ ਵੀ ਕਰ ਦਿੱਤਾ। ਇਹ ਸਾਰੀ ਵਾਰਦਾਤ CCTV ਫੁਟੇਜ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਹੁਣ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਲੁਟੇਰਾ ਮੂੰਹ ਢੱਕ ਕੇ, ਹੱਥ ਦੇ ਵਿੱਚ ਹਥਿਆਰ ਚਾਕੂ ਫੜ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ। ਉਸ ਸਮੇਂ ਦੁਕਾਨ ਦੇ ਵਿੱਚ ਸੋਨੀ ਵਰਮਾ ਨਾਂ ਦੀ ਲੜਕੀ ਮੌਜੂਦ ਸੀ, ਜੋ ਆਪਣੇ ਫੋਨ ਉੱਤੇ ਕੰਮ ਕਰ ਰਹੀ ਸੀ। ਲੁਟੇਰੇ ਨੇ ਅੰਦਰ ਆਉਂਦੇ ਸਾਰ ਹੀ ਸੋਨੀ ਵੱਲ ਚਾਕੂ ਤਾਣਿਆ ਤੇ ਕਾਲਾ ਲਿਫਾਫਾ ਲਹਿਰਾਉਂਦੇ ਹੋਏ ਧਮਕੀ ਦਿੱਤੀ ਕਿ ਸਾਰਾ ਕੈਸ਼ ਇਸ ਦੇ ਵਿੱਚ ਪਾ ਦੇਵੇ।
ਜਿਵੇਂ ਹੀ ਲੁਟੇਰੇ ਨੇ ਗੱਲੇ ਦੇ ਵਿੱਚ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਲੜਕੀ ਨੇ ਬਿਨਾਂ ਕਿਸੇ ਦੇਰੀ ਤੇ ਫੁਰਤੀ ਵਿਖਾਉਂਦਿਆਂ ਹੋਇਆਂ ਲੁਟੇਰੇ ਨੂੰ ਸਰ ਤੋਂ ਜਕੜ ਲਿੱਤਾ। ਕਰੀਬ 507 ਸੈਕਿੰਡ ਦੇ ਅੰਦਰ।